ਅੱਜ ਕੁਝ ਗੱਲਾਂ ਬਾਤਾਂ ਕਰਨੀਆਂ। ਸਭ ਤੋਂ ਪਹਿਲਾਂ ਰਾਸ਼ਟਰਪਤੀ ਜੋ ਬਾਈਡਨ ਨੇ ਕੈਦੀਆਂ ਨੂੰ ਮੁਆਫੀ ਦਿੱਤੀ ਹੈ, ਉਹਦਾ ਮਾਮਲਾ ਚਰਚਾ 'ਚ ਆ। ਦੂਜਾ, ਜਿਹੜੇ ਚਾਈਨਾ ਦੇ ਵਾਈਸ ਪ੍ਰੈਜ਼ੀਡੈਂਟ ਨੇ, ਉਹ ਡੋਨਲਡ Trump ਦੇ ਸਹੁੰ ਚੁੱਕ ਸਮਾਗਮ ਦੇ ਵਿੱਚ ਹਿੱਸਾ ਲੈ ਰਹੇ ਨੇ। ਤੀਜੀ ਗੱਲਬਾਤ, ਜੰਗਲੀ ਅੱਗ ਕਾਰਨ ਪੀਣ ਵਾਲੇ ਪਾਣੀ ਦੀ ਸਮੱਸਿਆ ਆ ਰਹੀ ਹੈ, ਪਾਣੀ ਖਰਾਬ ਹੋ ਗਿਆ। ਸਭ ਤੋਂ ਪਹਿਲੀ ਗੱਲਬਾਤ ਜਿਹੜੀ ਮੁਆਫੀ ਦਿੱਤੀ ਗਈ ਰਾਸ਼ਟਰਪਤੀ ਜੋ ਬਾਈਡਨ ਵੱਲੋਂ ਕੈਦੀਆਂ ਨੂੰ। ਅਨਾਉਂਸਮੈਂਟ ਕੀਤੀ ਗਈ ਜਿਹੜੀ ਪ੍ਰੈਜ਼ੀਡੈਂਟ ਜੋ ਬਾਈਡਨ ਪਲਾਨ ਕਰ ਰਹੇ ਆ ਕਿ ਜਿਹੜੀ 2500 ਦੇ ਕਰੀਬ ਨਾਨ ਵਾਇਲੈਂਟ ਡਰੱਗ ਆਫੈਂਡਰਸ ਨੇ, ਉਹਨਾਂ ਦੀ ਸਜ਼ਾ ਘੱਟ ਕਰ ਦਿੱਤੀ ਜਾਵੇ। ਜਿਹੜੀਆਂ ਇਹਦੇ ਨਾਲ ਸੈਂਟੈਂਸਿੰਗ ਡਿਸਪੈਰਿਟੀਜ਼ ਨੇ, ਮਤਲਬ ਕੁਝ ਲੋਕਾਂ ਨੂੰ ਜ਼ਿਆਦਾ ਸਜ਼ਾ ਦਿੱਤੀ ਜਾਂਦੀ ਹੈ, ਕੁਝ ਨੂੰ ਜਿਹੜਾ ਫਰਕ ਆ ਉਹਨਾਂ ਦੇ ਵਿੱਚ, ਤੇ ਜਿਹੜੀ ਇਹਨਾਂ ਦਾ ਵਾਅਦਾ ਸੀਗਾ ਕਿ ਅਸੀਂ ਜਿਹੜੀਆਂ ਫੈਡਰਲ ਪ੍ਰਿਜ਼ਨਸ ਨੇ, ਜਿਹੜੀਆਂ ਜੇਲ੍ਹਾਂ ਨੇ, ਉਹਨਾਂ ਦੀ ਪੋਪੂਲੇਸ਼ਨ ਨੂੰ ਘਟਾਵਾਂਗੇ। ਸੋ ਦੋ ਵਾਅਦੇ ਇਹ ਪੂਰੇ ਕਰ ਰਹੇ ਨੇ ਇੱਕ ਤਰੀਕੇ ਦੇ ਨਾਲ। ਇੱਕ ਤਾਂ ਜਿਹੜੀ ਸਜ਼ਾ ਦੇਣ ਦੇ ਵਿੱਚ ਕਿਤੇ ਨਾ ਕਿਤੇ ਫਰਕ ਆ ਉਹਨੂੰ, ਤੇ ਦੂਜਾ ਜਿਹੜੀ ਕੈਦੀਆਂ ਦੀ ਗਿਣਤੀ ਘਟਾਉਣ ਦੇ ਲਈ ਖਾਸ ਤੌਰ ਦੇ ਉੱਤੇ ਇਹ ਫੋਕਸ ਕਰ ਰਹੇ ਆ। ਇਹਨਾਂ ਦਾ ਜਿਹੜਾ ਟਾਰਗੇਟ ਆ ਜਾਂ ਜਿਹੜਾ ਇਹਨਾਂ ਦਾ ਫੋਕਸ ਆ ਕਿ ਜਿਹੜੇ ਗਲਤ, ਮਤਲਬ ਉਹਨਾਂ ਦੀ ਅਨੁਪਾਤ ਗਲਤ ਆ ਔਰ ਲੰਬੇ ਸਮੇਂ ਤੋਂ ਇਹਨਾਂ ਦੀਆਂ ਜਿਹੜੀਆਂ ਸਜ਼ਾਵਾਂ ਨੇ ਉਹ ਪੁਰਾਣੀਆਂ ਪਾਲਿਸੀਜ਼ ਦੇ ਨਾਲ ਜਿਹੜੀਆਂ ਹੋਈਆਂ ਆ, ਤੇ ਉੱਥੇ ਇਹ ਜਿਹੜੀਆਂ ਕ੍ਰੈਕ ਜਾਂ ਪਾਊਡਰ ਕੋਕੇਨ ਦੇ ਕੋਈ ਅਫੈਂਸ ਆ, ਕੋਈ ਜਿਹੜਾ ਕਿਸੇ ਵੇਲੇ ਉਹਨੂੰ ਬਹੁਤ ਉਸ ਤਰ੍ਹਾਂ ਮੰਨਿਆ ਜਾਂਦਾ ਸੀ, ਉਹਦੇ ਨਾਲ ਸੰਬੰਧਿਤ ਜਿਹੜੀਆਂ ਸਜ਼ਾਵਾਂ ਇਹਨਾਂ ਨੂੰ ਭੁਗਤ ਰਹੇ ਨੇ ਲੋਕ, ਉਹਨੂੰ ਲੈ ਕੇ ਇਹ ਮੁਆਫੀ ਖਾਸ ਤੌਰ ਦੇ ਉੱਤੇ ਦੇ ਰਹੇ ਆ। ਜਦੋਂ ਇਹਦਾ ਹਿਸਟੋਰੀਕਲ ਕੰਟੈਕਸਟ ਦੇਖਿਆ ਜਾਂਦਾ ਤਾਂ ਹਮੇਸ਼ਾ ਹੀ ਜਿਹੜੇ ਰਾਸ਼ਟਰਪਤੀ ਨੇ, ਜਿੰਨੇ ਪੁਰਾਣੇ ਰਾਸ਼ਟਰਪਤੀ ਹੋਏ ਨੇ, ਉਹਨਾਂ ਦੇ ਵਿੱਚ ਇਹ ਹੈਗਾ ਆ, ਇੱਦਾਂ ਕਰਦੇ ਨੇ ਉਹ ਕਿ ਮੁਆਫੀ ਦਿੰਦੇ ਆ। ਪਰ ਇਹ ਰਾਸ਼ਟਰਪਤੀ ਜੋ ਬਾਈਡਨ ਦੀ ਜਿਹੜੀ ਮੁਆਫੀ ਆ, ਇਹ ਪੁਰਾਣੇ ਸਾਰਿਆਂ ਨੂੰ ਸਰਪਾਸ ਕਰ ਰਹੀ ਆ, ਮਤਲਬ ਜ਼ਿਆਦਾ ਆ। ਇੰਨੀਆਂ ਮੁਆਫੀਆਂ ਪਹਿਲਾਂ ਨਹੀਂ ਕਦੇ ਦਿੱਤੀਆਂ ਗਈਆਂ ਜਿੰਨੀਆਂ ਇਹ ਦੇ ਰਹੇ ਨੇ। ਦੂਜਾ, ਜਿਹੜੀ ਮੌਤ ਦੀ ਸਜ਼ਾ ਆ, ਦਸੰਬਰ ਦੇ ਵਿੱਚ ਵੀ ਅਨਾਉਂਸਮੈਂਟ ਹੋਈ ਸੀ, ਰਾਸ਼ਟਰਪਤੀ ਜੋ ਬਾਈਡਨ ਨੇ ਜਿਹੜਾ ਕਮਿਊਟ ਕੀਤੀਆਂ ਸੀ ਡੈਥ ਸੈਂਟੈਂਸਸ, ਮੁੜ ਕੇ ਘਟਾ ਦਿੱਤੀਆਂ ਸੀ 37 ਕੈਦੀਆਂ ਦੀਆਂ, ਬਿਨਾਂ ਉਹਦੇ ਪੈਰੋਲ ਤੋਂ। ਉਹਨਾਂ ਨੂੰ ਕਹਿ ਦਿੱਤਾ ਸੀ ਕਿ ਤੁਹਾਨੂੰ ਜਿਹੜੀ ਸਜ਼ਾਏ ਮੌਤ ਨੂੰ ਘਟਾ ਕੇ ਉਮਰ ਕੈਦ ਦੇ ਵਿੱਚ ਤਬਦੀਲ ਕਰ ਦਿੱਤਾ ਸੀ। ਤੇ ਜਿਹੜੇ ਤਿੰਨ ਜਣੇ ਸਿਰਫ ਫੈਡਰਲ ਜਿਹੜੀ ਉਹ ਸੀਗੀ ਡੈਥ ਰੋ ਦੇ ਵਿੱਚ ਕਹਿ ਲਓ ਰਹਿ ਗਏ ਸੀਗੇ, 37 ਇਹਨਾਂ ਨੇ ਮਾਫ ਕਰ ਦਿੱਤੇ ਸੀ। ਜਿਹੜਾ ਬਾਈਪਾਰਟੀਸਨ ਇੱਕ ਕਾਨੂੰਨ ਦਾ ਅਸਰ ਆ ਇਹਦਾ, ਇਹ ਅਸਲ ਦੇ ਵਿੱਚ ਜਿਹੜੀਆਂ ਇਹਦਾ ਜਿਹੜਾ ਮਸਲਾ ਇਹ ਆ, ਦੋਵਾਂ ਪਾਰਟੀਆਂ ਨੇ ਸਹਿਮਤ ਹੋ ਕੇ ਗੱਲ ਕਹੀ ਸੀ ਕਿ ਜਿਹੜੇ ਪੁਰਾਣੀਆਂ ਸਜ਼ਾਵਾਂ ਹੋ ਚੁੱਕੀਆਂ ਆ, ਜਿਹੜੇ ਰਿਫਾਰਮ ਹੁਣ ਇਹ ਕਰ ਰਹੇ ਆ, ਫਸਟ ਸਟੈਪ ਐਕਟ ਕਿਹਾ ਜਾਂਦਾ ਆ, ਜਿਹੜਾ 2018 ਦੇ ਵਿੱਚ ਸਾਈਨ ਹੋਇਆ ਸੀ, 18 ਦੇ ਵਿੱਚ ਜਦੋਂ ਡੋਨਲਡ Trump ਦੀ ਸਰਕਾਰ ਸੀ, ਉਹਨੂੰ ਲੈ ਕੇ ਉਹਦੇ ਤਹਿਤ ਇਹ ਕੀਤੀਆਂ ਜਾ ਰਹੀਆਂ ਆ।
ਜੋ ਬਾਈਡਨ ਨੇ ਹਜੇ ਜਿਹੜੀ ਇੱਕ ਕੁਛ ਖਾਸ ਜਿਹੜੀਆਂ ਕਮਿਊਟੇਸ਼ਨ, ਕਮਿਊਟੇਸ਼ਨ ਦਾ ਮਤਲਬ ਕਿ ਸਜ਼ਾਵਾਂ ਘਟਾਈਆਂ ਸੀ 1500 ਦੀਆਂ, ਉਹ ਵੀ ਜਿਹੜੀਆਂ ਇਸ ਦੇ ਵਿੱਚ ਸ਼ਾਮਲ ਨੇ। ਦੂਜਾ ਇਹ ਕਿ ਪੋਲੀਟੀਕਲ ਪ੍ਰੈਸ਼ਰ ਆ, ਜਿਹੜੇ ਇਸ ਹੱਕ ਦੇ ਵਿੱਚ ਲੋਕ ਨੇ ਉਹਨਾਂ ਦਾ ਰਾਜਨੀਤਿਕ ਦਬਾਅ ਆ। ਜਿਹੜੇ ਗਰੁੱਪ ਨੇ, ਜਿਹੜੇ ਡੈਮੋਕਰੈਟਸ ਨੇ, ਕਾਂਗਰੈਸ਼ਨਲ ਡੈਮੋਕਰੈਟਸ ਨੇ ਅਸਲ ਦੇ ਵਿੱਚ, ਉਹ ਜੋ ਬਾਈਡਨ ਦੇ ਉੱਤੇ ਜ਼ੋਰ ਪਾ ਰਿਹਾ ਕਿ ਤੁਸੀਂ ਜਦੋਂ ਜਾ ਰਹੇ ਆ ਹੁਣ ਤੇ ਜਾਂਦੇ ਜਾਂਦੇ ਆਹ ਕੰਮ ਕਰਕੇ ਜਾਓ, ਕਿਉਂਕਿ ਇਹ ਇੱਕ ਰਿਫਾਰਮਸ ਚੱਲ ਰਹੇ ਆ, ਜਿਹੜੇ ਫਰਕ ਚੱਲ ਰਿਹਾ ਕਿ ਕਿੱਦਾਂ ਸੈਂਟੈਂਸਿੰਗ ਰਿਫਾਰਮਸ ਨੇ ਜਿਹੜੇ। ਹੰਟਰ ਬਾਈਡਨ ਦਾ ਮਾਮਲਾ ਆਪਾਂ ਸਾਰੇ ਜਾਣਦੇ ਹਾਂ। ਜੋ ਬਾਈਡਨ ਜਿਹੜੇ ਨੇ, ਉਹਨਾਂ ਨੇ ਆਲੋਚਨਾ ਵੀ ਇਸ ਗੱਲ ਤੇ ਹੋਈ ਸੀ ਕਿ ਉਹਨਾਂ ਨੇ ਆਪਣੇ ਬੇਟੇ ਨੂੰ ਮੁਆਫੀ ਦਿੱਤੀ ਆ ਉਸ ਮਾਮਲੇ ਦੇ ਵਿੱਚ, ਪਰ ਉਹਨਾਂ ਨੇ ਮੁਆਫੀ ਦੇ ਦਿੱਤੀ ਸੀ। ਡਰ ਉਹਨਾਂ ਨੂੰ ਇਹ ਆ ਕਿ ਕੱਲ੍ਹ ਨੂੰ ਜਦੋਂ Trump ਆ ਗਏ ਤਾਂ ਉਹ ਇਹਨੂੰ ਦੂਜੇ ਪਾਸੇ ਲਿਜਾ ਸਕਦੇ ਆ। ਪਿਛਲੇ ਪ੍ਰੈਜ਼ੀਡੈਂਟਸ ਦੇ ਨਾਲ ਜਦੋਂ ਕੰਪੈਰੀਜ਼ਨ ਕਰਦੇ ਆ ਤਾਂ ਬਰਾਕ ਓਬਾਮਾ ਨੇ 1700 ਲੋਕਾਂ ਦੀ ਸਜ਼ਾ ਮਾਫ ਕੀਤੀ ਸੀ। Trump ਵੀ ਕਰ ਰਹੇ ਆ ਕਿ ਜਦੋਂ ਇਹ ਆਉਂਦੇ ਆ ਤਾਂ ਉਹਦੇ ਤੋਂ ਬਾਅਦ ਜਿਹੜੇ ਜਨਵਰੀ 6 ਵਾਲੇ ਹੈਗੇ ਨੇ ਉਹਨਾਂ ਨੂੰ ਮੁਆਫੀ ਦੇਣਗੇ, ਇਹਨਾਂ ਨੇ ਵਾਅਦਾ ਵੀ ਕੀਤਾ। ਸੋ ਇਹ ਰਾਸ਼ਟਰਪਤੀ ਬਾਈਡਨ ਪਹਿਲੇ ਇਹੋ ਜਿਹੇ ਰਾਸ਼ਟਰਪਤੀ ਬਣ ਗਏ ਜਿਨ੍ਹਾਂ ਨੇ ਇੰਨੀ ਜ਼ਿਆਦਾ ਸਜ਼ਾਵਾਂ ਮੁਆਫ ਕੀਤੀਆਂ ਜਾਂ ਘੱਟ ਕੀਤੀ। ਡੋਨਲਡ Trump ਦੇ ਸਹੁੰ ਚੁੱਕ ਸਮਾਗਮ ਦੇ ਵਿੱਚ ਚੀਨ ਦੇ ਉਪ ਰਾਸ਼ਟਰਪਤੀ ਦੇ ਆਉਣ ਬਾਰੇ ਆ। ਚੀਨ ਦੇ ਹਾਈ ਅਫੀਸ਼ੀਅਲ, ਉਹਨਾਂ ਦੇ ਹਾਈ ਲੈਵਲ ਦੇ ਅਫੀਸ਼ੀਅਲ ਜਾਂ ਰਿਪਰੈਜ਼ੈਂਟੇਟਿਵ ਜਿਹੜੇ ਨੇ ਉਹ ਇੱਥੇ ਆ ਰਹੇ ਨੇ। ਕਮਿਊਨਿਸਟ ਪਾਰਟੀ ਦੇ ਅਫੀਸ਼ੀਅਲਸ ਵਾਈਸ ਪ੍ਰੈਜ਼ੀਡੈਂਟ ਹੈਨ ਯੈਂਗ, ਉਹ ਡੋਨਲਡ Trump ਦੀ ਇਨੈਗੋਰੇਸ਼ਨ ਦੇ ਉੱਤੇ ਆ ਰਹੇ ਨੇ ਤੇ ਦੋਵੇਂ ਤਿਆਰ ਨੇ ਇੱਕ ਦੂਜੇ ਦੇ ਵਿਚਕਾਰ ਪੋਲੀਟੀਕਲ ਟੈਂਸ਼ਨ ਜਿਹੜੀ ਉਹ ਘਟਾਉਣ ਦੇ ਲਈ, ਜਿਸ ਕਿਸਮ ਦਾ ਤਣਾਅ, ਟ੍ਰੇਡ ਦਾ ਤਣਾਅ ਇਹਨਾਂ ਦੇ ਵਿੱਚ ਬਣਿਆ, ਉਹਨੂੰ ਘਟਾਉਣ ਦੇ ਯਤਨ ਕੀਤੇ ਜਾ ਰਹੇ ਨੇ। ਦੁਨੀਆ ਦੀਆਂ ਦੋ ਤਾਕਤਾਂ ਨੇ ਇਸ ਵੇਲੇ ਸਭ ਤੋਂ ਵੱਡੀਆਂ। ਸਭ ਤੋਂ ਵੱਡੀ ਤਾਕਤ ਅਮਰੀਕਾ ਆ, ਚੀਨ ਸਭ ਤੋਂ ਵੱਡੀ ਤਾਕਤ ਬਣਨ ਵੱਲ ਜਾ ਰਿਹਾ, ਵੱਧ ਰਿਹਾ ਆ। ਦੋਵਾਂ ਦੇ ਵਿੱਚ ਕੁਦਰਤੀ ਤੌਰ ਦੇ ਉੱਤੇ ਟੈਨਸ਼ਨ ਆ, ਕਿਉਂਕਿ ਕੁਝ ਥਿਊਰੀਆਂ ਕਹਿੰਦੀਆਂ ਨੇ ਕਿ ਪਾਵਰ ਜਿਹੜੀ ਪੱਛਮ ਵੱਲੋਂ ਹੁਣ ਪੂਰਬ ਵੱਲ ਜਾਊਗੀ, ਉਧਰਲੇ ਪਾਸੇ ਚਲੇ ਜਾਣੀ ਆ। ਸੋ ਉਹਨੂੰ ਲੈ ਕੇ ਇੱਕ ਦੂਜੇ ਦੇ ਨਾਲ ਮੁਕਾਬਲਾ ਵੀ ਆ। ਪਰ ਜਦੋਂ ਡੋਨਲਡ Trump ਆਏ ਆ, ਇਹਨਾਂ ਦੇ ਆਉਣ ਦੇ ਨਾਲ ਲੱਗਦਾ ਹੈ ਕਿ ਇਹਨਾਂ ਦੋਵਾਂ ਤਾਕਤਾਂ ਦੀ ਆਪਸ ਦੇ ਵਿੱਚ ਜਿਹੜਾ ਤਣਾਅ ਆ ਉਹ ਠੀਕ ਹੋਊਗਾ ਜਾਂ ਸ਼ਾਂਤੀ ਹੋਊਗੀ, ਜ਼ਿਆਦਾ ਸੁੱਖ ਸ਼ਾਂਤੀ ਹੋ ਸਕਦੀ ਆ ਉਸ ਮਾਮਲੇ ਦੇ ਵਿੱਚ। ਹੁਣ ਇਹ ਕਿਉਂਕਿ ਆਮ ਤੌਰ ਦੇ ਉੱਤੇ ਜਦੋਂ ਇਹਨਾਂ ਨੇ ਰਾਸ਼ਟਰਪਤੀ ਸ਼ੀ ਜਿਨਪਿੰਗ ਨੂੰ ਸੱਦਾ ਦਿੱਤਾ ਸੀ ਡੋਨਲਡ Trump ਨੇ ਕਿ ਉਹ ਆਉਣ ਇੱਥੇ ਤੇ ਸਾਡੇ ਉਦਘਾਟਨ ਦੇ ਵਿੱਚ ਸ਼ਾਮਲ ਹੋਣ, ਪਰ ਉਹ ਕਦੇ ਗਏ ਨਹੀਂ। ਇੱਕ ਗਏ ਨਹੀਂ, ਦੂਜਾ ਉਹਨਾਂ ਦੇ ਜਿਹੜੇ ਵਾਈਸ ਪ੍ਰੈਜ਼ੀਡੈਂਟ ਜਿੱਦਾਂ ਇਸ ਵੇਲੇ ਆ ਰਹੇ ਆ, ਕਮਿਊਨਿਸਟ ਪਾਰਟੀ ਦੇ ਵੱਡੇ ਇਹ ਅਫੀਸ਼ੀਅਲ ਨੇ ਹੈਨ ਯੰਗ, ਇਹ ਵੀ ਨਹੀਂ ਕਦੇ ਜਾਂਦੇ। ਜਿਹੜੇ ਦੇਸ਼ ਦੇ ਅੰਬੈਸਡਰ ਹੁੰਦੇ ਆ, ਇਦਾਂ ਦੇ ਜਿਹੜੇ ਸਮਾਗਮ ਹੁੰਦੇ ਉਹਨਾਂ ਦੇ ਵਿੱਚ ਅੰਬੈਸਡਰ ਸ਼ਾਮਲ ਹੁੰਦੇ ਆ, ਪਰ ਇੱਥੇ ਖਾਸ ਤੌਰ ਦੇ ਉੱਤੇ ਹੈਨ ਯੰਗ ਜਿਹੜੇ ਕਿ ਉਪ ਰਾਸ਼ਟਰਪਤੀ ਨੇ ਚੀਨ ਦੇ, ਜਾਣੀ ਕਿ ਸ਼ੀ ਜਿਨਪਿੰਗ ਤੋਂ ਬਾਅਦ ਜੇ ਕਿਸੇ ਕੋਲੇ ਤਾਕਤ ਆ ਉਹਨਾਂ ਦੇ ਕੋਲੇ ਆ।
ਸੋ ਸ਼ੀ ਜਿਨਪਿੰਗ ਨੂੰ ਪਤਾ ਲੱਗਿਆ ਕਿ ਇਹਨਾਂ ਨੇ ਇਨਵੀਟੇਸ਼ਨ ਦਿੱਤਾ ਸੀ, ਸੱਦਾ ਪੱਤਰ ਦਿੱਤਾ ਸੀ, ਪਰ ਚੀਨ ਨੇ ਆਪਟ ਕੀਤਾ ਕਿ ਆਪਣੇ ਵਾਈਸ ਪ੍ਰੈਜ਼ੀਡੈਂਟ ਜਿਹੜੇ ਹੈਨ ਨੇ, ਉਹਨਾਂ ਨੂੰ ਇੱਥੇ ਭੇਜਿਆ ਜਾਵੇ। ਸੋ ਜਿਹੜੀ ਯੂਜ਼ੂਅਲ ਪ੍ਰੈਕਟਿਸ ਆ ਉਹਨਾਂ ਦੀ, ਜਿਹੜੀ ਆਮ ਤੌਰ ਦੇ ਉੱਤੇ ਜਿਸ ਅਧਿਕਾਰੀ ਨੂੰ ਭੇਜਦੇ ਆ, ਚਾਈਨੀਜ਼ ਅੰਬੈਸਡਰ ਨੂੰ ਭੇਜਦੇ ਆ, ਇਸ ਵਾਰੀ ਉਹਨਾਂ ਤੋਂ ਉੱਤੇ ਇਹਨਾਂ ਨੇ ਭੇਜਿਆ। ਸੋ ਜਿਹੜੀ ਸਟ੍ਰੈਟਜੀ ਆ, ਇਸ ਵੇਲੇ ਚੀਨ ਵੀ ਦੇਖ ਰਿਹਾ ਆ ਕਿ ਆਪਣੇ ਆਪ ਨੂੰ ਹਾਂ ਪੱਖੀ ਤਰੀਕੇ ਦੇ ਨਾਲ ਜਿਹੜਾ Trump ਪ੍ਰਸ਼ਾਸਨ ਆ, ਉਹਦੇ ਨਾਲ ਦੇਖਿਆ ਜਾਵੇ। ਇਹਦੇ ਨਾਲ ਹੀ ਉਹ ਆਪਣੀ ਤਿਆਰੀ ਇਸ ਪੱਖ ਤੋਂ ਵੀ ਕਰ ਰਿਹਾ ਆ ਕਿ ਜਿਸ ਕਿਸਮ ਦੀਆਂ ਇਹ ਪਾਲਿਸੀਜ਼ ਬਣਾ ਰਹੇ ਆ ਤੇ ਜਿਸ ਕਿਸਮ ਦਾ ਟੈਰਿਫ ਸਾਡੇ ਉੱਤੇ ਲਾਉਣਾ, ਉਹਦਾ ਸਾਹਮਣਾ ਕਿੱਦਾਂ ਕਰਨਾ ਆ। ਇਹਦੇ ਆਰਥਿਕ ਚਿੰਤਾਵਾਂ ਵੀ ਨੇ ਉਹਨਾਂ ਦੀਆਂ। ਜਿਹੜੀ ਚੀਨ ਆ, ਉਹਨਾਂ ਨੇ ਮਤਲਬ ਜਿਹੜੀਆਂ ਇਹਨਾਂ ਦੇ ਕੰਸਰਨ ਨੇ, ਉਹਦੇ ਹਿਸਾਬ ਦੇ ਨਾਲ ਇਹਨਾਂ ਨੇ ਟ੍ਰੇਡ ਟੈਂਸ਼ਨ ਨੂੰ ਘਟਾਉਣ ਦਾ ਯਤਨ ਵੀ ਕੀਤਾ ਆ, ਇਹਨਾਂ ਤੱਕ ਅਪਰੋਚ ਵੀ ਕੀਤੀ ਆ ਤੇ ਆਪਣੇ ਸ਼ੰਕੇ ਵੀ ਜ਼ਾਹਰ ਕੀਤੇ ਆ। ਪਿਛਲੇ ਸਮੇਂ ਦੇ ਵਿੱਚ ਚੀਨ ਜਿਹੜਾ ਹੈਗਾ ਆ, ਉਹ ਇਹਨਾਂ ਦੀਆਂ ਜਿਹੜੀਆਂ ਕਰਟਸੀਜ਼ ਹੈਗੀਆਂ ਆ Trump ਦੇ ਲਈ, ਜਦੋਂ ਇਹਨਾਂ ਦੀ ਪਹਿਲੀ ਟਰਮ ਸੀਗੀ, ਜਿਹੜੀ ਸ਼ੀ ਜਿਨਪਿੰਗ ਦੀ ਮਾਰਾਲੋਗੋ ਦੇ ਵਿੱਚ ਵਿਜ਼ਿਟ ਤੇ ਬੀਜਿੰਗ ਦੇ ਵਿੱਚ ਵੱਡੀ ਰਿਸੈਪਸ਼ਨ, ਬਾਵਜੂਦ ਇਸ ਸਾਰੇ ਕੁਛ ਦੇ ਚੀਨ ਤੇ ਅਮਰੀਕਾ ਦੀ ਟੈਨਸ਼ਨ ਘਟੀ ਨਹੀਂ। ਸੋ ਹੁਣ ਇਸ ਵੇਲੇ ਲੱਗਦਾ ਆ ਕਿ ਇਹ ਕੁਛ ਨਾ ਕੁਛ ਚੰਗਾ ਕਰਨਗੇ ਦੁਨੀਆ ਦੇ ਲਈ ਤੇ ਦੋਵਾਂ ਦੇਸ਼ਾਂ ਦੇ ਲਈ ਚੰਗਾ ਹੋਊਗਾ। 2022 ਤੋਂ ਬਾਅਦ ਸ਼ੀ ਜਿਨਪਿੰਗ ਨੇ ਜਿਹੜੀ ਇੰਟਰਨੈਸ਼ਨਲ ਟਰੈਵਲ ਸੀਗਾ, ਜਿਹੜੇ ਅਫੀਸ਼ੀਅਲ ਦੇ ਹੈਨ ਨੇ ਜਾਂ ਇਹਨਾਂ ਦੇ ਦੂਜੇ ਨੇ, ਉਹਨਾਂ ਨੇ ਵਧਾਇਆ, ਜਿਹੜੀ ਆਪਣੀ ਡਿਪਲੋਮੈਟਿਕ ਇੰਗੇਜਮੈਂਟ ਦੁਨੀਆ ਦੇ ਨਾਲ ਰੱਖਣਾ ਚਾਹੁੰਦੇ ਆ। ਸੋ ਦੇਖੋ, ਇਹਦੇ ਨਾਲ ਹੁਣ ਜਿਹੜੀ ਬਾਈਡਨ ਐਡਮਿਨਿਸਟ੍ਰੇਸ਼ਨ ਦੇ ਥੱਲੇ ਟੈਨਸ਼ਨ ਬਣੀ ਸੀ, ਜਿਸ ਕਿਸਮ ਦਾ ਰਵੱਈਆ ਇਹਨਾਂ ਦਾ ਲੱਗਦਾ ਹੈ ਜਾਂ ਜਿਸ ਕਿਸਮ ਦਾ ਰਿਸਪੌਂਡ ਚੀਨ ਵੱਲੋਂ ਆਇਆ ਆ, ਇਹ ਚੰਗਾ ਆ ਤੇ ਲੱਗਦਾ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਟੈਨਸ਼ਨ ਆ ਦੋਵਾਂ ਦੇਸ਼ਾਂ ਦੇ ਵਿਚਕਾਰ ਘੱਟ ਹੋਏਗੀ ਤੇ ਉਹਦਾ ਇੱਕ ਚੰਗਾ ਅਸਰ ਪਏਗਾ। ਵਾਈਲਡ ਫਾਇਰ ਬਾਰੇ ਗੱਲਬਾਤ ਦੋਸਤੋ। ਵਾਈਲਡ ਫਾਇਰ ਦੇ ਨਾਲ ਉਸੇ ਤਰ੍ਹਾਂ ਫਾਇਰ ਫਾਈਟਰ ਹਜੇ ਤੱਕ ਲੜ ਰਹੇ ਨੇ, ਬਹੁਤ ਕੁਝ ਹੋ ਰਿਹਾ, ਬੜੇ ਲੋਕਾਂ ਦਾ ਜਿਹੜਾ ਸਮਾਨ ਵੀ ਚੋਰੀ ਹੋ ਰਿਹਾ। ਫੇਮਸ ਜਿਹੜੀ ਟੈਨਿਸ ਪਲੇਅਰ ਆ, ਉਹਦੀ ਕਾਰ ਚੋਰੀ ਹੋਈ ਹੈ, ਕਾਰ ਦੇ ਵਿੱਚ ਉਹਦੀ ਸਭ ਤੋਂ ਮਹੱਤਵਪੂਰਨ ਟਰੋਫੀ ਚੋਰੀ ਹੋਈ ਹੈ। ਕਈ ਤਰ੍ਹਾਂ ਦੀਆਂ ਖਬਰਾਂ ਆ ਰਹੀਆਂ, ਪਰ ਇਹ ਸਾਰੇ ਕੁਝ ਦੇ ਵਿੱਚ ਇੱਕ ਬਹੁਤ ਮਹੱਤਵਪੂਰਨ ਖਬਰ ਆ। ਉਹ ਖਬਰ ਇਹ ਆ ਕਿ ਪਾਣੀ ਦਾ ਸੰਕਟ ਪੈਦਾ ਹੋ ਗਿਆ। ਜਿਹੜਾ ਵਾਈਲਡ ਫਾਇਰ ਆ, ਇਹਨੇ ਵਾਟਰ ਸਿਸਟਮ ਦੇ ਉੱਤੇ ਬਹੁਤ ਵੱਡਾ ਅਸਰ ਪਾਇਆ। ਲਾਸ ਐਂਜਲਸ ਕਾਉਂਟੀ ਦੇ ਵਿੱਚ ਜਿਹੜੇ ਮਿਊਨਿਸਪਲ ਵਾਟਰ ਪਾਈਪਸ ਨੇ, ਡੈਮੇਜ ਹੋ ਗਈਆਂ। ਕਿਉਂ ਡੈਮੇਜ ਹੋਣ ਤੋਂ ਬਾਅਦ ਉਹ ਕੰਟੈਮੀਨੇਟਡ ਹੋ ਗਿਆ ਤੇ ਪੀਣ ਲਈ ਹਾਨੀਕਾਰਕ ਹੋ ਗਿਆ। ਜਿਹੜੀ ਕੈਮੀਕਲ ਕੰਟੈਮੀਨੇਸ਼ਨ ਆ, ਉਹਦੇ ਵਿੱਚ ਦੱਸਿਆ ਜਾ ਰਿਹਾ ਕਿ ਕੁਝ ਜਿਹੜੇ ਕੈਮੀਕਲ ਉਹਦੇ ਵਿੱਚ ਆ ਗਏ ਆ, ਉਹਦੇ ਨਾਲ ਸੰਕਟ ਪੈਦਾ ਹੋ ਰਿਹਾ। ਇੱਕ ਡੈਮੇਜ, ਕਿਉਂਕਿ ਪਾਈਪ ਡੈਮੇਜ ਹੋ ਗਏ, ਜਦੋਂ ਪਾਈਪ ਡੈਮੇਜ ਹੋ ਗਏ ਤੇ ਫਿਰ ਉਹ ਅੱਗਿਓਂ ਵੀ ਉਹਦੇ ਉੱਤੇ ਕਿਸੇ ਨਾ ਕਿਸੇ ਤਰ੍ਹਾਂ ਅਸਰ ਪਾ ਰਹੇ ਆ।
ਹੀਟ ਜਦੋਂ ਅੱਗ ਆ ਤੇ ਉਹਦੇ ਨਾਲ ਪਲਾਸਟਿਕ ਦੇ ਪਾਈਪ ਆ, ਇੱਕ ਤਾਂ ਹੁੰਦਾ ਕਿ ਪਾਈਪ ਟੁੱਟ ਗਏ, ਫਟ ਗਏ ਜਾਂ ਉਹ ਕਿਸੇ ਤਰ੍ਹਾਂ ਬਾਹਰੋਂ ਕੁਛ ਚਲੇ ਗਿਆ, ਪਰ ਜਦੋਂ ਪਲਾਸਟਿਕ ਦੇ ਪਾਈਪ ਨੂੰ ਉਸ ਹੱਦ ਤੱਕ ਗਰਮ ਕੀਤਾ ਜਾਂਦਾ ਜਾਂ ਉਹਨੂੰ ਅੱਗ ਦੇ ਨਾਲ ਉਹ ਗਰਮ ਹੋ ਗਏ, ਤਾਂ ਉਹ ਜ਼ਹਿਰੀਲੇ ਰਸਾਇਣ ਛੱਡਣੇ ਸ਼ੁਰੂ ਕਰ ਦਿੰਦਾ। ਉਹ ਰਸਾਇਣ ਪਾਣੀ ਦੇ ਵਿੱਚ ਆ ਗਏ। ਇਸ ਕਰਕੇ ਕਲੀਅਰ ਕੱਟ ਵਾਰਨਿੰਗ ਦਿੱਤੀ ਗਈ ਹੈ ਵੀ ਇਹ ਪਾਣੀ ਨਾ ਪੀਤਾ ਜਾਵੇ। ਇੱਕ ਬੈਂਜ਼ੀਨ ਦਾ ਬਹੁਤ ਵੱਡਾ ਥ੍ਰੈਟ ਆ ਇਸ ਵੇਲੇ। ਜਿਹੜਾ ਧੂੰਆਂ ਹੁੰਦਾ ਜੰਗਲ ਦੀ ਅੱਗ ਦਾ, ਉਹਦੇ ਵਿੱਚ ਬੈਂਜ਼ੀਨ ਹੁੰਦੀ ਆ ਤੇ ਬੈਂਜ਼ੀਨ ਦਾ ਹੈਲਥ ਦੇ ਉੱਤੇ ਬਹੁਤ ਵੱਡਾ ਰਿਸਕ ਆ। ਜਿਹੜਾ ਸ਼ਾਰਟ ਟਰਮ ਐਕਸਪੋਜ਼ਰ ਆ, ਉਹਦੇ ਨਾਲ ਉਲਟੀਆਂ ਜਾਂ ਕੁਛ ਇੱਦਾਂ ਦੀ ਚੀਜ਼ ਹੋ ਸਕਦੀ ਹੈ ਤੇ ਜੇ ਲੰਬਾ ਸਮਾਂ ਬੈਂਜ਼ੀਨ ਤੁਹਾਡੇ ਐਕਸਪੋਜ਼ਰ ਉਹਦੇ ਨਾਲ ਰਹਿ ਜਾਵੇ, ਕੈਂਸਰ ਹੋ ਸਕਦਾ। ਜਿਹੜੇ ਪਹਿਲਾਂ ਇੰਸੀਡੈਂਟ ਹੋਏ ਸੀ 2018 ਦੇ ਵਿੱਚ, ਜਿਹੜੀ ਪੈਰਾਡਾਈਜ਼ ਦੀ ਜਿਹੜੀ ਸੀਗੀ ਵਾਈਲਡ ਫਾਇਰ, ਉਹਦੇ ਵਿੱਚ ਬੈਂਜ਼ੀਨ ਦਾ ਲੈਵਲ ਪੀਣ ਵਾਲੇ ਪਾਣੀ ਦੇ ਵਿੱਚ 80 ਗੁਣਾ ਜ਼ਿਆਦਾ ਹੋ ਗਿਆ ਸੀ, ਜਿੱਥੇ ਤੱਕ ਕਿ ਘੱਟੋ ਘੱਟ ਚਾਹੀਦਾ ਹੁੰਦਾ ਉਹਦੇ ਤੋਂ ਬਾਅਦ। ਜਿਹੜੇ ਦੂਜੇ ਕੈਮੀਕਲਸ ਨੇ, ਉਹਨਾਂ ਦੇ ਵਿੱਚ ਨੈਪਥਾਲੀਨ ਜਾਂ ਮਥਾਈਲੀਨ ਕਲੋਰਾਈਡ, ਇਹ ਕੈਮੀਕਲ ਪਾਣੀ ਦੇ ਵਿੱਚ ਕਿਸੇ ਨਾ ਕਿਸੇ ਤਰ੍ਹਾਂ ਵਾਟਰ ਸਪਲਾਈ ਦੇ ਵਿੱਚ ਸ਼ਾਮਲ ਹੋ ਗਏ ਆ ਤੇ ਜਿਹੜੇ ਇੱਕ ਵੱਡਾ ਰਿਸਕ ਨੇ। ਸੋ do not drink ਦੇ ਨੋਟਿਸਸ ਦਿੱਤੇ ਗਏ ਨੇ, ਜਿਵੇਂ ਪੈਸੀਫਿਕ ਪੈਲੀਸੇਡ ਆ ਜਾਂ ਐਲਟਾਡੇਨਾ ਆ, ਉਹਨਾਂ ਥਾਵਾਂ ਦੇ ਉੱਤੇ ਇਹਨਾਂ ਨੇ ਇਹ ਜਿਹੜੀਆਂ ਐਡਵਾਈਜ਼ਰੀਜ਼ ਇਸ਼ੂ ਕੀਤੀਆਂ ਆ, ਜਿਹਦੇ ਵਿੱਚ ਕਲੀਅਰ ਕੱਟ ਇੰਸਟਰਕਸ਼ਨ ਦਿੱਤੀਆਂ ਵੀ ਪਾਣੀ ਨਾ ਪੀਤਾ ਜਾਵੇ। ਹੁਣ ਇਹ ਤੋਂ ਬਾਅਦ ਟੈਸਟਿੰਗ ਤੇ ਰਿਕਵਰੀ ਹੈ। ਜਿਹੜੀਆਂ ਲੋਕਲ ਹੈਗੀਆਂ ਨੇ ਯੂਟਿਲਿਟੀਜ਼, ਉਹਨਾਂ ਨੂੰ ਚੈਲੰਜ ਇਸ ਗੱਲ ਦੇ ਵਿੱਚ ਵੀ ਆ ਰਿਹਾ ਕਿ ਜੇ ਇਸ ਕਿਸਮ ਦੀ ਉਹ ਸੇਫਟੀ ਤੇ ਵਾਟਰ ਸਪਲਾਈ ਦੇ ਵਿੱਚ ਕਰ ਰਹੇ ਆ, ਲੋਕਾਂ ਨੂੰ ਇਹ ਕਹਿਣ ਦੇ ਲਈ ਕਿ ਤੁਸੀਂ ਪਾਣੀ ਪੀ ਸਕਦੇ ਹੋ, ਤੋਂ ਪਹਿਲਾਂ ਉਹਦੀ ਟੈਸਟਿੰਗ ਵਗੈਰਾ ਸਾਰਾ ਕੁਝ ਕੀਤਾ ਜਾ ਰਿਹਾ ਹੈ। ਲੋਕ ਜਿਹੜੇ ਜਿਨ੍ਹਾਂ ਦੇ ਉੱਤੇ ਜਿਹੜੇ ਇਲਾਕੇ ਇਸ ਚੀਜ਼ ਤੋਂ ਪ੍ਰਭਾਵਿਤ ਹੋਏ ਆ, ਉਹਨਾਂ ਨੂੰ ਸਾਫ਼ ਤੌਰ ਦੇ ਉੱਤੇ ਕਿਹਾ ਗਿਆ ਕਿ ਤੁਸੀਂ ਬੋਤਲਾਂ ਵਾਲਾ ਪਾਣੀ ਪੀਓ, ਚਾਹੇ ਉਹ ਪੀਣਾ ਹੈ, ਚਾਹੇ ਕੁੱਕ ਕਰਨਾ ਹੈ ਜਾਂ ਕੋਈ ਵੀ ਜਿਹੜਾ ਹਾਈਜੀਨ ਪਰਪਸ ਆ। ਹੌਟ ਵਾਟਰ ਨੂੰ ਖਾਸ ਤੌਰ ਦੇ ਉੱਤੇ ਅਵਾਇਡ ਕਰੋ ਤੇ ਜਿਹੜੀ ਸੈਲਫ ਟਰੀਟਮੈਂਟ ਆ ਵਾਟਰ ਦੀ, ਉਹ ਜਿਹੜਾ ਉਹਦੇ ਉੱਤੇ ਜਿਹੜੀ ਉਹਨੂੰ ਰੋਕਿਆ ਜਾਵੇ। ਸੋ ਕੈਮੀਕਲ ਵੈਪੋਰਾਈਜੇਸ਼ਨ ਦਾ ਇੱਕ ਰਿਸਕ ਆ। ਜਿਹੜਾ ਗਰਮ ਪਾਣੀ ਆ, ਉਹ ਡੇਂਜਰਸ ਇਸ ਕਰਕੇ ਆ ਕਿ ਉਹਦੇ ਨਾਲ ਜਿਹੜੇ ਉਹਦੇ ਵਿੱਚ ਘੁਲੇ ਕੈਮੀਕਲ ਹੁੰਦੇ ਆ, ਉਹ ਹਵਾ ਦੇ ਵਿੱਚ ਚਲੇ ਜਾਂਦੇ ਆ ਤੇ ਉਹਦੇ ਨਾਲ ਰਿਸਕ ਜਿਹੜਾ ਹੋਰ ਜ਼ਿਆਦਾ ਵੱਧ ਜਾਂਦਾ ਹੈ। ਸੋ ਜਿਹੜੀਆਂ ਲੋਕਲ ਅਪਡੇਟਸ ਨੇ ਉੱਥੇ ਲਗਾਤਾਰ ਜਾਰੀ ਕੀਤੀਆਂ ਜਾ ਰਹੀਆਂ, ਉਹਦੇ ਵੱਲ ਧਿਆਨ ਦੇਣਾ ਚਾਹੀਦਾ ਹੈ ਤੇ ਉਹਦੇ ਨਾਲ ਜਿਹੜਾ ਕੁਝ ਬਚਾਅ ਹੋ ਸਕਦਾ ਆ। ਦੁਨੀਆ ਬਹੁਤ ਤਰੱਕੀ ਕਰ ਗਈ ਆ, ਸਾਰਾ ਕੁਝ ਸਾਇੰਸ, ਆਰਟੀਫਿਸ਼ੀਅਲ ਇੰਟੈਲੀਜੈਂਸ, ਸਾਰਾ ਕੁਝ ਕਿੱਥੇ ਤੱਕ ਪਹੁੰਚ ਗਿਆ, ਪਰ ਕਈ ਵਾਰੀ ਕੁਦਰਤ ਐਸੀ ਮਾਰ ਕਰਦੀ ਆ ਵੀ ਉਹ ਤਰੱਕੀ ਹੋ ਕੇ ਵੀ ਕਿਸੇ ਨਾ ਕਿਸੇ ਤਰ੍ਹਾਂ ਮਨੁੱਖ ਦੀ ਮਦਦ ਨਹੀਂ ਕਰ ਸਕਦੀ। ਇਹੀ ਕੁਝ ਲਾਸ ਐਂਜਲਸ ਦੀ ਵਾਈਲਡ ਫਾਇਰ ਸਿਸਟਮ ਦੇ ਵਿੱਚ ਹੋਇਆ। ਜਿਹੜਾ ਅਲਰਟ ਸਿਸਟਮ ਆ, ਉਹ ਹਜੇ ਤੱਕ ਵੀ ਪੂਰਾ ਨਹੀਂ ਆ। ਮੰਨ ਲਓ ਹੁਣ ਅੱਗ ਲੱਗ ਗਈ ਉੱਥੇ, ਅੱਗ ਲੱਗਣ ਤੋਂ ਬਾਅਦ ਲੋਕਾਂ ਨੂੰ ਦੱਸਣਾ ਹੈ ਕਿ ਨਿਕਲ ਜਾਓ, ਇੱਥੇ ਅੱਗ ਲੱਗ ਗਈ। ਲੋਕਾਂ ਨੂੰ ਪਤਾ ਨਹੀਂ, ਪਰ ਆਲੇ ਦੁਆਲੇ ਜੰਗਲਾਂ ਨੂੰ ਅੱਗ ਲੱਗ ਚੁੱਕੀ, ਲੋਕ ਕੀ ਕਰਨ?
ਲੋਕਾਂ ਨੂੰ ਕਿੱਦਾਂ ਦੱਸਿਆ ਜਾਵੇ? ਉਹ ਸਿਸਟਮ ਅਮਰੀਕਾ ਦੇ ਵਿੱਚ ਹਜੇ ਤੱਕ ਪੂਰੀ ਤਰ੍ਹਾਂ ਸਹੀ ਨਹੀਂ ਬਣਿਆ। ਟਾਵਰ ਤੋਂ ਦੱਸਿਆ, ਫੋਨ ਤੋਂ ਦੱਸਿਆ ਜਾਊਗਾ ਨਾ, ਫੋਨ ਤੇ ਟਾਵਰ ਨਾਲ ਚੱਲਦਾ, ਇਲਾਕੇ ਦਾ ਟਾਵਰ ਹੀ ਜਾਂਦਾ ਲੱਗਿਆ, ਮੰਨ ਲਓ ਉਸ ਇਲਾਕੇ ਦਾ ਟਾਵਰ ਹੀ ਤਬਾਹ ਹੋ ਗਿਆ ਅੱਗ ਦੇ ਨਾਲ ਤੇ ਫੋਨ ਬੰਦ ਹੋ ਗਏ, ਕੀ ਕਰੋਗੇ ਤੁਸੀਂ? ਹੁਣ ਕਿਹੜਾ ਤਰੀਕਾ ਆ ਜਿਹਦੇ ਨਾਲ ਲੋਕਾਂ ਨੂੰ ਦੱਸਿਆ ਜਾ ਸਕੇ? ਇਹ ਇਸ ਵਾਰੀ ਜਿਹੜੀ ਆ LA ਵਾਲੀ ਫਾਇਰ ਲੱਗੀ ਆ, ਇਹਦੇ ਵਿੱਚ ਇਹ ਸਿਸਟਮ ਬਹੁਤ ਬੁਰੀ ਤਰ੍ਹਾਂ ਫੇਲ ਹੋਇਆ ਕਿ ਲੋਕਾਂ ਨੂੰ ਪਤਾ ਨਹੀਂ ਲੱਗ ਸਕਿਆ ਕਿ ਇਵੈਕੂਏਟ ਹੋਣਾ ਕਿਹਨਾਂ ਨੇ ਹੋਣਾ, ਕਿੱਧਰਲੇ ਪਾਸੇ ਜਾਣਾ। ਸੋ ਐਮਰਜੈਂਸੀ ਅਲਰਟ ਸਿਸਟਮ ਦੇ ਵਿੱਚ ਕਈ ਇਸ਼ੂ ਆਏ ਆ ਇਸ ਵਾਈਲਡ ਫਾਇਰ ਦੇ ਵਿੱਚ, ਜਿਹਦੇ ਵਿੱਚ ਡਿਲੇ ਹੋਇਆ। ਜਿੰਨਾ ਪਹਿਲਾਂ ਦੱਸਣਾ ਚਾਹੀਦਾ ਸੀ ਲੋਕਾਂ ਨੂੰ, ਓਨਾ ਨਹੀਂ ਦੱਸਿਆ ਗਿਆ। ਇਨਕਰੈਕਟ ਇਨਫੋਰਮੇਸ਼ਨ ਗਈ ਹੈ, ਜੋ ਸਹੀ ਜਾਣੀ ਚਾਹੀਦੀ ਸੀ ਉਹ ਨਹੀਂ ਗਈ, ਵੇਗ ਗਈ ਆ, ਮਤਲਬ ਵੇਗ ਇਵੈਕੂਏਸ਼ਨ ਵਾਰਨਿੰਗ ਐਵੇਂ ਖੁੱਲੀ ਜੀ ਸਾਰਿਆਂ ਨੂੰ ਚਲੇਗੀ, ਮੰਨ ਲਓ ਵੀ ਹਾਂਜੀ ਨਿਕਲ ਜਾਓ, ਕਿੱਥੇ ਨਿਕਲ ਜਾਓ ਪਤਾ ਨਹੀਂ, ਕਿੱਧਰ ਨੂੰ ਚਲੇ ਜਾਓ ਪਤਾ ਨਹੀਂ, ਕਿੱਥੇ ਅੱਗ ਲੱਗੀ ਹੈ ਪਤਾ ਨਹੀਂ। ਗਲਿਚ ਬਹੁਤ ਵੱਡੇ। ਜਨਵਰੀ 9 ਦੀ ਘਟਨਾ ਇੱਕ ਇਹ ਸਾਂਝੀ ਕਰ ਰਹੇ ਆ, ਜਿਹੜੀ ਇਵੈਕੂਏਸ਼ਨ ਵਾਰਨਿੰਗ ਆਈ ਵੀ ਇੱਥੇ ਅੱਗ ਲੱਗ ਗਈ, ਤੁਸੀਂ ਨਿਕਲ ਜਾਓ, ਉਹ ਜਿਹੜੀ ਕੈਲਾਬਸ ਤੇ ਜਿਹੜੀ ਇਹ ਅਗੋਰਾ ਹਿਲਸ ਆ, ਇਹਦੇ ਲਈ ਸੀਗੀ। ਸੋ ਇਹਨਾਂ ਦੋ ਥਾਵਾਂ ਦੇ ਉੱਤੇ ਉਹਨੇ ਵਾਰਨਿੰਗ ਦੇਣੀ ਸੀ ਵੀ ਨਿਕਲ ਜਾਓ, ਇੱਥੇ ਅੱਗ ਆ ਗਈ ਆ ਜਾਂ ਉਹ ਹੋ ਗਿਆ। ਉਹ 10 ਮਿਲੀਅਨ ਹੋਰ ਰੈਜ਼ੀਡੈਂਟਸ ਲਈ ਇਸ ਕਾਉਂਟੀ ਦੇ ਵਿੱਚ ਚਲੇ ਗਈ। 10 ਮਿਲੀਅਨ, ਤੁਸੀਂ ਅੰਦਾਜ਼ਾ ਲਾਓ ਕਿ ਇੱਕ ਦੋ ਇਲਾਕਿਆਂ ਦੇ ਵਿੱਚ ਜਾਣੀ ਹੈ, 10 ਮਿਲੀਅਨ ਨੂੰ ਐਵੇਂ ਹੀ ਬਿਪਤਾ ਪਾ ਦਿੱਤੀ ਕਿ ਤੁਸੀਂ ਨਿਕਲ ਜਾਓ, ਜਿਨ੍ਹਾਂ ਦਾ ਕੋਈ ਲੈਣਾ ਦੇਣਾ ਹੀ ਨਹੀਂ ਇਸ ਗੱਲ ਦੇ ਨਾਲ। ਇੱਕ ਗਲਤੀ। ਹੁਣ ਇਹਦਾ ਮਤਲਬ ਆ ਜਿਹੜੇ ਲੋਕ ਅੱਜ ਨਹੀਂ ਨਿਕਲੇ, ਉਹਨਾਂ ਨੂੰ ਇਹ ਪਤਾ ਲੱਗ ਗਿਆ ਗਲਤ ਆ, ਕੱਲ੍ਹ ਨੂੰ ਹੋ ਸਕਦਾ ਜੇ ਸਹੀ ਹੋਵੇ ਤੇ ਉਹ ਸ਼ੱਕ ਕਰਨਗੇ ਵੀ ਕਿਤੇ ਗਲਤੀ ਨਾ ਹੋਵੇ। ਡਿਲੇ ਆ। ਕੁਛ ਜਿਹੜੀਆਂ ਇਵੈਕੂਏਸ਼ਨ ਵਾਰਨਿੰਗਸ ਨੇ ਉਹ 12 ਘੰਟੇ ਲੇਟ ਭੇਜੀਆਂ ਗਈਆਂ, ਕਿਉਂਕਿ ਜਿਹੜਾ ਸੈੱਲ ਟਾਵਰ ਸੀ ਜਿੱਥੋਂ ਜਾਣਾ ਸੀ ਉਹ ਟਾਵਰ ਹੀ ਕਹਿ ਲਓ ਚਲਿਆ ਗਿਆ, ਤੇ ਜਾਂ ਉਹ ਉਦੋਂ ਆਫਲਾਈਨ ਚਲੇ ਗਿਆ, ਬਾਅਦ ਦੇ ਵਿੱਚ ਉਹ ਆਊਟਡੇਟਡ ਜਿਹੜੇ ਮੈਸੇਜਸ ਆ ਉਹ ਜਦੋਂ ਮਤਲਬ ਹੁਣ ਮੈਸੇਜ ਭੇਜਤਾ, ਹੁਣ ਟਾਵਰ ਨਹੀਂ ਚੱਲਦਾ, ਟਾਵਰ ਖਰਾਬ ਹੋ ਗਿਆ, 10 ਘੰਟਿਆਂ ਨੂੰ ਟਾਵਰ ਠੀਕ ਹੋ ਗਿਆ, ਜਿਹੜਾ ਮੈਸੇਜ ਹੁਣ ਭੇਜਿਆ ਸੀ ਉਹ 10 ਘੰਟਿਆਂ ਨੂੰ ਡਿਲੀਵਰ ਹੋ ਰਿਹਾ। ਮੈਸੇਜ ਤਾਂ ਹੁਣ ਸੀ ਨਾ ਵੀ ਤੁਸੀਂ ਭੱਜ ਜਾਓ ਜਾਂ ਚਲੇ ਜਾਓ ਜਾਂ ਕੁਝ ਕਰ ਲਓ ਜਾਂ ਤੁਸੀਂ ਨਾ ਜਾਓ, ਤੇ ਉਹ ਜਦੋਂ ਉਹ ਆਨਲਾਈਨ ਹੋ ਰਿਹਾ ਉਦੋਂ ਮੈਸੇਜ ਡਿਲੀਵਰ ਹੋ ਰਿਹਾ। ਮਤਲਬ ਵੱਡੇ ਗਲਿਚ ਨੇ ਸਿਸਟਮ ਦੇ ਵਿੱਚ, ਕਲੀਅਰ ਇਨਫੋਰਮੇਸ਼ਨ ਨਹੀਂ ਆ। ਜਿਹੜੇ ਅਲਰਟ ਨੇ ਉਹਦੇ 'ਚ ਕ੍ਰਿਟੀਕਲ ਡਿਟੇਲ ਹੈ ਨਹੀਂ, ਮਤਲਬ ਟਾਈਮ ਸਟੈਂਪਸ ਹੈ ਨਹੀਂ, ਸਪੈਸੀਫਿਕ ਲੋਕੇਸ਼ਨ ਹੈ ਨਹੀਂ, ਜਾਂ ਤੁਹਾਡੇ ਆਲੇ ਦੁਆਲੇ ਕਿੱਥੇ ਹੋਇਆ ਉਹਦੀ ਐਗਜ਼ੈਕਟ ਹੈ ਨਹੀਂ। ਹੁਣ ਜਿਹੜੇ ਲੋਕ ਨੇ ਉਹ ਕਨਫਿਊਜ਼ ਹੋ ਜਾਂਦੇ ਇਹਦੇ ਨਾਲ। ਖਾਸ ਤੌਰ ਦੇ ਉੱਤੇ ਮੈਪਿੰਗ ਦੇ ਇਸ਼ੂ ਆ ਰਹੇ ਆ। ਅਲਰਟ ਹੁਣ ਬੰਦਾ ਅਲਰਟ ਕੰਪਿਊਟਰ ਤੇ ਬੈਠ ਕੇ ਤਾਂ ਦੇਖੂਗਾ ਨਹੀਂ ਵੀ ਲੈਪਟਾਪ ਖੋਲ੍ਹ ਲਿਆ ਜਾਂ ਕੰਪਿਊਟਰ ਦੇਖ ਲਿਆ, ਉਹਦੇ ਉੱਤੇ ਬਾਅਦ ਚ ਦੇਖਿਆ। ਫੋਨ ਆ ਤੁਹਾਡੇ ਕੋਲ, ਤੇ ਇਹ ਫੋਨ ਫਰੈਂਡਲੀ ਨਹੀਂ ਹੈ ਜਿਹੜੇ ਇਹਨਾਂ ਦੇ ਜਿਹੜੇ ਹੈਗੇ ਆ ਕਿ ਜਿਹੜੇ ਮਤਲਬ ਵਾਈਫਾਈ ਵੀ ਹੈ ਨਹੀਂ ਤੁਹਾਡੇ ਕੋਲ, ਉਹ ਜਿਹੜਾ ਮੈਪ ਆ ਉਹਦੀ ਜਿਹੜੀ ਨੇਵੀਗੇਸ਼ਨ ਆ ਜਾਂ ਉਹਦਾ ਜਿਹੜੀ ਡਿਟੇਲ ਆ ਉਹ ਫੋਨ ਦੇ ਉੱਤੇ ਸਪਸ਼ਟ ਨਹੀਂ ਹੋ ਰਹੀ, ਤੇ ਹੁਣ ਕੰਪਿਊਟਰ ਤੁਹਾਡੇ ਕੋਲ ਹੈ ਨਹੀਂ, ਲੋੜ ਤੁਹਾਨੂੰ ਉਸ ਵੇਲੇ। ਸੌਫਟਵੇਅਰ ਦੇ ਟੈਕਨੀਕਲ ਗਲਿਚ ਨੇ ਸਾਰੇ ਕੁਝ ਦੇ ਵਿੱਚ। ਜਿਹੜੇ ਇਹ ਅਲਰਟ ਵੈਂਡਰਸ ਨੇ ਉਹ ਵੀ ਇਸ ਪ੍ਰੋਬਲਮ ਦੇ ਲਈ ਜ਼ਿੰਮੇਵਾਰ ਆ ਕਿ ਜਿਹੜੇ ਐਡੀਸ਼ਨਲ ਸੇਫਗਾਰਡ ਚਾਹੀਦੇ ਆ ਇਸ ਤਰ੍ਹਾਂ ਦੇ ਐਰਰ ਨੂੰ ਰੋਕਣ ਦੇ ਲਈ। ਸੋ ਜਿਹੜੇ ਫੈਡਰਲ ਸਿਸਟਮ ਦੇ ਵਿੱਚ ਚੈਲੰਜਸ ਨੇ, ਜਿਹੜੇ IPAWS ਜਿਹਨੂੰ ਕਹਿੰਦੇ Integrated Public Alert and Warning System ਆ, ਉਹ ਉਹਨਾਂ ਦੇ ਸੈੱਲ ਫੋਨ ਦੀ ਲੋਕੇਸ਼ਨ ਦੇ ਆਧਾਰ ਦੇ ਉੱਤੇ ਉਹਨਾਂ ਨੂੰ ਦੱਸੂਗਾ, ਨਾ ਕਿ ਉਹਨਾਂ ਦੇ ਹੋਮ ਐਡਰੈਸ ਦੇ ਉੱਤੇ। ਹੁਣ ਜਿਹਦੇ ਨਾਲ ਬੰਦਾ ਫੋਨ ਮੇਰਾ ਆ ਇਸ ਘਰ ਦੇ ਉੱਤੇ, ਤਾਂ ਜਾਂ ਤਾਂ ਹੋਵੇ ਵੀ ਜਿਹੜਾ ਉਸ ਘਰ ਦੇ ਵਿੱਚ ਆ, ਮੈਂ ਘਰ ਤੋਂ ਬਾਹਰ ਆ, ਉਹ ਐਡਰੈਸ ਅੱਗ ਜਿੱਥੇ ਮੇਰਾ ਘਰ ਆ ਉੱਥੇ ਲੱਗੀ ਆ, ਦੱਸਣਾ ਉਹ ਉੱਥੇ ਚਾਹੁੰਦੇ ਆ, ਮੈਂ ਬਾਹਰ ਆ, ਮੈਸੇਜ ਮੈਨੂੰ ਬਾਹਰ ਆ ਰਿਹਾ ਕਿ ਤੁਸੀਂ ਇਹ ਇੱਦਾਂ ਨਹੀਂ ਸਪੈਸੀਫਿਕ ਹੋ ਰਿਹਾ ਕਿ ਭਾਈ ਤੁਹਾਡੇ ਫਲਾਣੇ ਇਲਾਕੇ ਦੇ ਵਿੱਚ ਅੱਗ ਆ, ਇੱਧਰ ਚਲੇ ਜਾਓ। ਉਹ ਬਹੁਤ ਵੱਡਾ ਇੱਕ ਐਰਰ ਆ। ਫਿਰ ਇਹ ਸਮਾਂ ਜਦੋਂ ਇਸ ਵੇਲੇ ਆਰਟੀਫਿਸ਼ੀਅਲ ਇੰਟੈਲੀਜੈਂਸ ਤਰੱਕੀ ਕਰ ਚੁੱਕੀ ਹੈ, ਜਦੋਂ ਦੁਨੀਆ ਬਹੁਤ ਅੱਗੇ ਵੱਧ ਚੁੱਕੀ ਹੈ, ਤਾਂ ਉਸ ਵੇਲੇ ਇਹ ਅਲਰਟ ਸਿਸਟਮ ਦੇ ਵਿੱਚ ਜਿਹੜੇ ਗਲਿਚ ਨੇ ਉਹ ਵੀ ਅਮਰੀਕਾ ਦੇ ਵਿੱਚ ਇਹ ਕਿਸੇ ਨਾ ਕਿਸੇ ਤਰ੍ਹਾਂ ਦੂਰ ਹੋਣੇ ਚਾਹੀਦੇ ਆ, ਨਹੀਂ ਤਾਂ ਸੰਕਟ ਜਿਹੜਾ ਆ, ਕੁਦਰਤ ਦੇ ਨਾਲ ਮਨੁੱਖ ਦੀ ਲੜਾਈ ਦੇ ਵਿੱਚ ਜਿੱਤ ਕੁਦਰਤ ਹੀ ਰਹੀ ਹੈ, ਪਰ ਜੇ ਇਸ ਕਿਸਮ ਦੇ ਜਿਹੜੇ ਗਲਿਚਸ ਨੇ ਇਹ ਕੱਢ ਲਏ ਜਾਣ ਤਾਂ ਇਹਦੇ ਨਾਲ ਕਾਫੀ ਹੱਦ ਤੱਕ ਕੁਦਰਤ ਦੀ ਮਾਰ ਤੋਂ ਬਚਿਆ ਜਾ ਸਕਦਾ।